ਅੱਜ ਆਪਾਂ ਰੋਟਾਵੇਟਰ ਨਾਲ ਚਾਰ ਪੰਜ ਕਿੱਲਿਆਂ ਕੱਦੂ ਕਰਕੇ ਹਟੇ ਹਾਂ। ਬਹੁਤ ਹੀ ਬੈਨੀਫਿਟ ਮਿਲਿਆ ਆਪਾਂ ਦਾ ਭਰਾਵੋ। ਰੋਟਾਵੇਟਰ ਤਾਂ ਆਪਾਂ ਹੋਰ ਵੀ ਦੇਖੇ ਨੇ, ਵਰਤੇ ਵੀ ਨੇ ਕੰਪਨੀ ਦੇ। ਅੱਜ Birbal ਕੰਪਨੀ ਦਾ ਰੋਟਾਵੇਟਰ ਬਾਰੇ ਜਾਣਕਾਰੀ ਦੇਵਾਂਗੇ। ਬਾਰਾਂ ਫੁੱਟਾ ਰੋਟਾਵੇਟਰ ਦੇਖ ਸਕਦੇ ਤੁਸੀਂ, ਸਾਗੇ ਜਿੰਨਾ ਥਾਂ ਲੈ ਜਾਂਦਾ ਕੇਰਾਂ 'ਚ। ਇਹ ਪਤਾ ਲੱਗਦਾ ਨਾ ਵੀ ਰੋਟਾਵੇਟਰ ਪਾਇਆ ਮਗਰ। ਸੱਤ ਅੱਠ ਫੁੱਟਾ ਰੋਟਾਵੇਟਰ ਟਾਇਰਾਂ ਜਿਹਾਂ ਕੋਲ ਹੀ ਰਹਿ ਜਾਂਦਾ। ਦੇਖ ਸਕਦੇ ਚੌੜਾਈ ਕਿੰਨੀ ਹੈ। ਇਹਦਾ ਇਹ ਬੈਨੀਫਿਟ ਹੈ ਕਿਉਂਕਿ ਧੂੜੀਆਂ ਨਹੀਂ ਪਾਉਂਦਾ ਬਿਲਕੁਲ ਵੀ, ਕਿਉਂਕਿ ਇਹ 'ਚ ਰੇਤ ਇਕੱਠੀ ਨਹੀਂ ਹੁੰਦੀ ਲੰਬਾਈ ਕਰਕੇ। ਖੁਰਪੇ ਵੀ ਚੌੜੇ ਨੇ ਇਹਦੇ। ਉਹ ਸਾਹਮਣੇ ਆਪਾਂ ਕੱਦੂ ਕਰਿਆ, ਇੱਕ ਵੀ ਧੂੜੀ ਨਹੀਂ ਪਈ, ਸਵਾਦ ਹੀ ਆ ਗਿਆ ਕੱਦੂ ਕਰਨ ਦਾ। ਨਹੀਂ ਚੱਕੀ ਫਿਰੀ ਜਾਂਦੇ ਮਗਰ ਫੌੜੇ ਜਾਂ ਕਹੀਆਂ ਨਾਲ ਮਾਰੀ ਜਾਂਦੇ ਧੂੜੀਆਂ ਦੇ। ਆਹ ਦੇਖੋ ਕਿੰਨਾ ਖੁੱਲ੍ਹਾ ਉਰੋਂ ਲੈ, ਖਰਚਾ ਘੱਟ, ਕੰਮ ਛੇਤੀ ਨਿਬੜਦਾ। ਜਿੱਥੇ ਵੀਹ ਗੇੜੇ ਆਉਣੇ ਉੱਥੇ ਪੰਦਰਾਂ ਸੋਲਾਂ ਆਉਂਦੇ ਨੇ, ਇੰਨਾ ਫਰਕ ਪੈ ਜਾਂਦਾ। ਤੇਲ ਖਰਚਾ ਘੱਟ ਗਿਆ ਨਾਲ ਜਮੀ, ਕਿਉਂਕਿ ਜੇ ਛੇਤੀ ਕੰਮ ਨਿਬੜੂ, ਵਾਹਣ ਛੇਤੀ ਨਿਬੜੂਗਾ ਤਾਂ ਤੇਲ ਵੀ ਘੱਟ ਖਾਊ, ਟਰੈਕਟਰ ਘੱਟ ਚੱਲੂਗਾ। ਕੰਪਨੀ ਬਹੁਤ ਸੋਹਣਾ ਰੋਟਾਵੇਟਰ ਬਣਾਉਂਦੀ ਹੈ, ਮਜ਼ਬੂਤ ਬਹੁਤ ਹੈ, ਬਿਲਕੁਲ ਆਵਾਜ਼ ਨਹੀਂ। ਰੰਗ ਬਹੁਤ ਸੋਹਣਾ ਬਲੈਕ ਕਲਰ 'ਚ ਬਣਾਇਆ। ਐਂ ਚੱਲਦਾ ਸੁਸਰੀ ਵਾਂਗੂ, ਦੇਖ ਸਕਦੇ ਤੁਸੀਂ। ਆਹ ਦੇਖੋ ਇਹਦੇ ਸੁਰੀਆਂ ਜਿਹੜੀਆਂ ਬਹੁਤ ਖੁੱਲ੍ਹੀਆਂ ਡੁੱਲੀਆਂ ਸੁਰੀਆਂ ਨੇ। ਉੱਪਰੋਂ ਦੇਖ ਸਕਦੇ ਸ਼ੇਪ ਕਿੰਨੀ ਸੋਹਣੀ ਹੈ। ਪੂਰਾ ਹੈਵੀ ਬਣਾਉਂਦੀ ਹੈ ਕੰਪਨੀ। Birbal ਕੰਪਨੀ ਸਾਡੇ ਏਰੀਏ 'ਚ ਪੂਰੀ ਕਾਮਯਾਬ ਹੈ। ਚੀਮਾ ਮੰਡੀ ਬਣਦਾ ਇਹ, ਜ਼ਿਲ੍ਹਾ ਸੰਗਰੂਰ। ਸੁਪਰ ਸੀਡਰ ਵੀ ਬਣਾਉਂਦੀ ਹੈ, ਰੋਟਾਵੇਟਰ ਵੀ ਬਣਾਉਂਦੀ ਹੈ, ਡਰਿੱਲਾਂ ਵੀ ਬਣਾਉਂਦੀ ਹੈ, ਤੂੜੀ ਦਾ ਰੀਪਰ ਵੀ ਬਣਾਉਂਦੀ ਹੈ ਕੰਪਨੀ। ਕਈ ਚੀਜ਼ਾਂ ਬਣਾਉਂਦੀ ਹੈ। ਆਪਣਾ ਤਾਂ ਪੂਰਾ ਵਧੀਆ ਲੱਗਿਆ ਭਰਾਵੋ, ਪੂਰਾ ਹੈਵੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਆਪਣੇ ਫੋਲੋ ਕਰ ਲਿਓ। ਪਹਿਲਾਂ ਆਪਾਂ ਅੱਠ ਫੁੱਟੇ ਨਾਲ ਕੱਦੂ ਕਰਿਆ ਸੀ ਪਿਛਲੇ ਸਾਲ। ਥੋੜ੍ਹੀਆਂ ਧੂੜੀਆਂ ਜਿਹੀਆਂ ਬਣਦੀਆਂ ਬਣ ਜਾਂਦੀਆਂ ਨੇ, ਕਿਉਂਕਿ ਸਾਈਡਾਂ 'ਤੇ ਤਰਾਲ ਜਿਹੀ ਇਕੱਠੀ ਕਰ ਲਖੀਰ ਜਿਹੀ ਬਣਾਉਂਦਾ, ਲਖੀਰ ਜਿਹੀ ਬਣਾਉਂਦਾ ਹੈਗਾ। ਆਹ ਆਪਣਾ ਟਰੈਕਟਰ ਹੈ, ਸੀ ਆਰ ਡੀ ਚੱਲਦਾ ਆਪਣੇ ਨੋਵੋ 'ਤੇ। ਧੰਨਵਾਦ ਸਾਰਿਆਂ ਦਾ, ਵੀਡੀਓ ਵੱਧ ਤੋਂ।